ਧੰਨ ਵਾਹਿਗੁਰੂ ਸਾਹਿਬ ਜੀਓ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਧੰਨ ਵਾਹਿਗੁਰੂ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਧੰਨ ਵਾਹਿਗੁਰੂ ਸਾਹਿਬ ਜੀ। ਫਰੀਦਾ ਤਿਨਾ ਮੁਖ ਡਰਾਵਣੇ, ਜਿਨਾ ਵਿਸਾਰਿਓਨ ਨਾਉ। ਐਥੈ ਦੁਖ ਘਨੇਰਿਆਂ, ਅੱਗੈ ਠੌਰ ਨ ਠਾਉ। ਫਰੀਦਾ ਪਿਛਲ ਰਾਤ ਨਾ ਜਾਗਿਓ, ਜੀਵੰਦੜੋ ਮੋਇਓ ਹੇ। ਜੇ ਤੈ ਰੱਬ ਵਿਸਾਰਿਆ, ਤਾਂ ਰੱਬ ਨਾ ਵਿਸਰਿਓ ਏ। ਜੇ ਤੈਂ ਰੱਬ ਵਿਸਾਰਿਆ, ਤਾਂ ਰੱਬ ਨਾ ਵਿਸਰਿਓ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾਤਾਰ ਪਿਤਾ ਦੀ ਪਾਵਨ ਹਜ਼ੂਰੀ ਵਿੱਚ ਸ਼ੋਭਾਇਮਾਨ ਸਤਿਕਾਰਯੋਗ ਸਤਸੰਗੀ ਜਨੋ, ਗੁਰਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਬਾਣੀ ਦੇ ਚੱਲ ਰਹੀ ਲੜੀਵਾਰ ਵਿਚਾਰ ਸ਼ਲੋਕ ਨੰਬਰ 106 ਤੋਂ ਅੱਜ ਦੀ ਆਰੰਭਤਾ ਕਰਾਂਗੇ, ਕਿਉਂਕਿ ਅੱਜ ਪਾਵਨ ਬਾਣੀ ਦੇ ਸਹਿਜ ਪਾਠ ਸਾਹਿਬ ਦੀ ਸੰਪੂਰਨਤਾ ਵੀ ਹੋਣੀ ਹੈ। ਇਸ ਲਈ ਕੇਵਲ ਦੋ ਸ਼ਲੋਕਾਂ ਦੀ ਵਿਚਾਰ ਕਰਕੇ ਆਪਾਂ ਪਾਵਨ ਬਾਣੀ ਦੇ ਸ਼ਲੋਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਪਾਵਨ ਬਾਣੀ ਵਿੱਚੋਂ ਸਰਵਣ ਕਰਾਂਗੇ। ਬਾਬਾ ਸ਼ੇਖ ਫਰੀਦ ਸਾਹਿਬ ਜੀ ਫਰਮਾਨ ਕਰਦੇ ਨੇ, ਫਰੀਦਾ ਤਿੰਨਾ ਮੁਖ ਡਰਾਵਣੇ। ਕੱਲ ਦੇ ਸ਼ਲੋਕ ਅੰਦਰ ਗੱਲ ਹੋਈ ਸੀ, ਫਰੀਦਾ ਗਰਬ ਜਿਨ੍ਹਾਂ ਵਡਿਆਈਆਂ, ਹੰਕਾਰ ਹੈ ਜਿਨ੍ਹਾਂ ਨੂੰ, ਕਿਹੜੀਆਂ ਗੱਲਾਂ ਦਾ? ਧਨ ਜੋਬਨ ਅਗਾਹ, ਜਿਨ੍ਹਾਂ ਕੋਲ ਬੜੀ ਮਾਇਆ ਹੈ ਤੇ ਜਵਾਨੀ ਹੈ। ਬਸ ਫੇਰ ਨਹੀਂ ਬੰਦਾ ਰੱਬ ਨੂੰ ਰੱਬ ਸਮਝਦਾ। ਮਹਾਰਾਜ ਕਹਿੰਦੇ ਉਹ ਮੁਖ ਸੋਹਣੇ ਨਹੀਂ ਜਿਨ੍ਹਾਂ ਦਾ ਮਾਣ ਕਰੀ ਫਿਰਦਾ ਹੈ, ਉਹ ਮੁਖ ਤਾਂ ਡਰਾਉਣੇ ਹੈ। ਕਿਹੜੇ ਮੁਖ? ਜਿਨ੍ਹਾਂ ਵਿਸਾਰਿਉਣ ਨਾਉ, ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਭੁਲਾਇਆ ਹੋਇਆ ਹੈ, ਉਹਨਾਂ ਦੇ ਮੂੰਹ ਤਾਂ ਮਹਾਰਾਜ ਕਹਿੰਦੇ ਡਰਾਉਣੇ ਲੱਗਦੇ ਨੇ, ਭਾਵੇਂ ਕਿੰਨੇ ਹੀ ਸੋਹਣੇ ਕਿਉਂ ਨਾ। ਸੋਹਣਾ ਮੁਖ ਉਹ ਨਹੀਂ ਜਿਹਦੇ ਚਿਹਰੇ ਤੇ ਸੁਹੱਪਣ ਹੈ, ਸੋਹਣਾ ਮੁਖ ਉਹ ਹੈ ਜਿਹਦੇ ਮੂੰਹ ਵਿੱਚ ਪ੍ਰਮਾਤਮਾ ਦਾ ਨਾਮ ਹੈ। ਸਤਿਗੁਰ ਦੀ ਪਾਵਨ ਬਾਣੀ ਦੇ ਵਿੱਚ ਹੁਕਮ, ਮਹਾਰਾਜ ਕਹਿੰਦੇ ਸੇਈ ਮੁਖ ਧੰਨ ਹੈ। ਉਹਨਾਂ ਮੁਖਾਂ ਨੂੰ ਧੰਨ ਕਿਹਾ ਮਹਾਰਾਜ ਨੇ, ਤੇ ਕਿਤੇ ਮਹਾਰਾਜ ਡਰਾਉਣੇ ਕਹਿੰਦੇ ਆ, ਤਿੰਨਾਂ ਫਰੀਦਾ ਤਿੰਨਾਂ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਓਣ ਨਾਉ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਭੁਲਾਇਆ, ਉਹਨਾਂ ਨੂੰ ਵੇਖਦਿਆਂ ਡਰ ਲੱਗਦਾ ਹੈ, ਭਾਵੇਂ ਉਹ ਬਹੁਤ ਮਹਿੰਗੇ ਕੱਪੜੇ ਪਹਿਨਣ ਵਾਲੇ ਹੈ, ਧਨ ਵਾਲੇ ਹੋਣ, ਜਵਾਨੀ ਵਾਲੇ ਹੈ, ਮਾਣ ਵਡਿਆਈਆਂ ਵਾਲੇ ਹੈ। ਮਹਾਰਾਜ ਕਹਿੰਦੇ ਇਹੋ ਜਿਹੇ ਬੰਦਿਆਂ ਤੋਂ ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿਨ ਤੇ ਸਦਾ ਡਰਾਨੇ ਰਹੀਐ। ਜਿਹੜਾ ਬੰਦਾ ਰੱਬ ਦੀ ਭਗਤੀ ਤੋਂ ਵਾਂਝਾ ਹੈ, ਮਹਾਰਾਜ ਕਹਿੰਦੇ ਉਹ ਤੋਂ ਤਾਂ ਐਂ ਲੰਘੋ ਜਿਵੇਂ ਲੋਕ ਡਰਨੇ ਦੇ ਕੋਲੋਂ ਡਰ ਕੇ ਲੰਘਦੇ ਆ। ਇਹ ਤਾਂ ਡਰਾਉਣਾ ਡਰਨਾ ਹੈ ਇਕੱਲਾ, ਅੰਦਰ ਨਹੀਂ ਕੁਛ ਹੈ। ਤੇ ਪੁਤਲਾ ਜਿੰਨਾ ਮਰਜ਼ੀ ਸੋਹਣਾ ਹੋਵੇ, ਪੁਤਲਾ ਬੁੱਤ ਜਿੰਨਾ ਮਰਜ਼ੀ ਸੋਹਣਾ ਹੋਵੇ, ਇਨਸਾਨ ਉਦੋਂ ਹੀ ਬਣਦਾ ਜਦੋਂ ਉਹਦੇ 'ਚ ਇਨਸਾਨੀ ਗੁਣ ਹੋਣ, ਨਹੀਂ ਤੇ ਮਹਾਰਾਜ ਕਹਿੰਦੇ ਪੁਤਲਾ ਹੀ ਹੈ, ਨਹੀਂ ਤੇ ਬੁੱਤ ਹੀ ਹੈ ਇਕੱਲਾ। ਖੇਤ ਦੇ ਵਿੱਚ ਜਿਉਂ ਡਰਨਾ ਖੇਤ ਮਾਹੇ ਡਰਾਇਆ, ਡਰਨਾ ਖੇਤ ਵਿੱਚ ਡਰਾਉਣ ਵਾਸਤੇ ਕੱਢ ਦਈਦਾ ਨਾ, ਬਸ ਮਹਾਰਾਜ ਕਹਿੰਦੇ ਘਰੇ ਇੱਕ ਡਰਨਾ ਗੱਡਿਆ ਹੋਇਆ ਸੰਸਾਰ ਤੇ ਇਹ। ਭਾਵ ਮਹਾਰਾਜ ਇਨਸਾਨ ਨੂੰ ਇਨਸਾਨ ਨਹੀਂ ਗਿਣਦੇ ਗੁਣਾਂ ਬਗੈਰ।
ਕਹਿੰਦੇ ਖੇਤ ਵਿੱਚ ਡਰਨਾ ਹੀ ਗੱਡਿਆ ਕੱਲਾ। ਜਿਉਂ ਡਰਨਾ ਖੇਤ ਮਾਹੇ ਡਰਾਇਆ, ਜਿਵੇਂ ਡਰਨਾ ਖੇਤ 'ਚ ਡਰਾਉਣ ਦੀ ਗੱਡ ਤਾਂ ਬਸ ਧਰਤੀ ਤੇ ਆ ਕੇ ਕਹਿੰਦੇ ਡਰਾਉਣਾ ਮੁੱਖ ਲੈ ਕੇ ਆ ਗਿਆ। ਤਿੰਨਾਂ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓਨ ਨਾਉ। ਫਿਰ ਹੁੰਦਾ ਕੀ ਹੈ? ਇੱਥੇ ਦੁੱਖ ਘਨੇਰਿਆਂ ਅੱਗੇ ਠੌਰ ਨ ਠਾਉ। ਜਿੰਨਾ ਚਿਰ ਉਹ ਜਿਉਂਦੇ ਰਹੇ ਇਸ ਸੰਸਾਰ ਤੇ ਰਹੇ, ਕਈ ਦੁੱਖ ਉਹਨਾਂ ਨੂੰ ਵਾਪਰਦੇ ਤੇ ਅਗਾਂਹ ਵੀ ਕਹਿੰਦੇ ਥਾਂ ਕੋਈ ਨਹੀਂ ਮਿਲਿਆ, ਅੱਗੇ ਵੀ ਕੋਈ ਥਾਂ ਥਿੱਤਾ ਨਹੀਂ ਮਿਲਿਆ। ਭਾਵ ਇੱਥੋਂ ਵੀ ਧੱਕੇ ਖਾਂਦੇ ਗਏ ਤੇ ਗਾਹਾਂ ਵੀ ਧੱਕੇ ਹੀ ਪੈਂਦੇ ਆ। ਇੱਕ ਪ੍ਰਮਾਤਮਾ ਦੇ ਨਾਮ ਬਗੈਰ ਨਾ ਇੱਥੇ ਕੋਈ ਮਾਣ ਸਤਿਕਾਰ ਵਡਿਆਈਆਂ ਕਿਤੇ ਕੰਮ ਆਈਆਂ, ਦੁਨੀਆਂ ਦੀਆਂ ਵਡਿਆਈਆਂ ਦੁਨੀਆਂ 'ਚ ਹੀ ਰਹਿ ਗਈਆਂ, ਹੰਕਾਰ ਮਾਣ ਸਭ ਇੱਥੇ ਹੀ ਰਹਿ ਗਏ। ਤੇ ਗੁਰੂ ਦੀ ਨਜ਼ਰ 'ਚ ਡਰਾਉਣੇ ਮੁਖ ਵਾਲੀ ਸਾਬਤ ਹੋਇਆ। ਜਿਹੋ ਜਿਹੀ ਪੱਤ ਲੈ ਕੇ ਇੱਥੋਂ ਗਿਆ, ਉਹੋ ਜਿਹੀ ਅੱਗੇ ਮਿਲਿਆ। ਇੱਥੇ ਦੁੱਖ ਘਨੇਰਿਆਂ, ਨਾ ਇੱਥੇ ਦੁੱਖ ਭੋਗਦਾ ਗਿਆ, ਅੱਗੇ ਠੌਰ ਨਾ ਠਾਉ, ਨਾ ਗਾਂਹ ਕਿਤੇ ਥਾਂ ਨਾ ਥਿੱਤਾ, ਕਿਤੇ ਕੋਈ ਥਾਂ ਨਹੀਂ ਮਿਲੀ। ਤੇ ਫਿਰ ਫਰਮਾਉਂਦੇ ਨੇ, ਇਹ ਸਾਰਾ ਕੁਝ ਕਿਉਂ ਵਾਪਰਿਆ, ਇਹ ਸਭ ਕੁਝ ਕਿਉਂ ਹੋਇਆ? ਫਰੀਦਾ ਪਿਛਲ ਰਾਤ ਨਾ ਜਾਗਿਓ। ਇਹ ਫਰੀਦ ਰਾਤ ਦੇ ਪਿਛਲੇ ਪਹਿਰ ਵੀ ਨਹੀਂ ਜਾਗਿਆ। ਜਿਹਨੂੰ ਆਪਾਂ ਪਿੱਛੇ ਗੱਲ ਕੀਤੀ ਸੀ, ਜਿਸ ਨੂੰ ਆਪਾਂ ਰਾਤ ਦਾ ਪਿਛਲਾ ਪਹਿਰ ਕੀ ਹੈ, ਜਿਹਨੂੰ ਆਪਾਂ ਸੁਬਾਹ ਕਹਿੰਦੇ ਆ, ਸਵੇਰ ਕਹਿੰਦੇ ਆ, ਅੰਮ੍ਰਿਤ ਵੇਲਾ ਕਹਿੰਦੇ ਆ। ਅੰਮ੍ਰਿਤ ਵੇਲਾ, ਸੁਬਾਹ, ਸਵੇਰ, ਇਹ ਦਿਨ ਤੇ ਰਾਤ ਤੋਂ ਵੱਖ ਚੀਜ਼ ਨਹੀਂ ਹੁੰਦੀ, ਇਹ ਰਾਤ ਦਾ ਹੀ ਪਿਛਲਾ ਪਹਿਰ ਹੁੰਦਾ ਹੈ। ਚੀਜ਼ਾਂ ਤਾਂ ਦੋ ਹੀ ਨੇ ਨਾ, ਜਾਂ ਦਿਨ ਹੈ ਜਾਂ ਰਾਤ ਹੈ। ਤੇ ਫਿਰ ਆਹ ਟਾਈਮ ਕਿਹੜੇ ਟਾਈਮ ਚ ਆਊਗਾ? ਇਹ ਰਾਤ ਦੇ ਪਿਛਲੇ ਪਹਿਰ ਦੇ ਵਿੱਚ ਆਊਗਾ। ਇਹ ਰਾਤ ਦਾ ਪਾਰਟ ਹੈ, ਇਹ ਰਾਤ ਦਾ ਹਿੱਸਾ ਹੈ। ਸਤਿਗੁਰ ਦੀ ਪਾਵਨ ਬਾਣੀ ਦੇ ਵਿੱਚ ਹੁਕਮ ਹੈ ਵਾਰ-ਵਾਰ ਥਾਵਾਂ ਤੇ, ਪਿਛਲ ਰਾਤ ਨੂੰ ਚੌਥੇ ਪਹਿਰ ਸ਼ਬਹ ਕੈ ਸੁਰਤੀਆਂ ਉਪਜੈ ਚਾਉ। ਸ਼ਬਦ ਦੇ ਚੌਥੇ ਪਹਿਰ ਰੱਬ ਨਾਲ ਸੁਰਤੀ ਲਾਉਣ ਵਾਲਿਆਂ ਦੇ ਮਨ ਵਿੱਚ ਚਾਅ ਹੁੰਦਾ ਹੈ ਕਿ ਹੁਣ ਅੰਮ੍ਰਿਤ ਵੇਲਾ ਹੋ ਗਿਆ, ਰਾਤ ਦਾ ਚੌਥਾ ਪਹਿਰ ਹੋ ਗਿਆ, ਹੁਣ ਉੱਠ ਗਏ ਇਸ਼ਨਾਨ ਕਰੀਏ। ਫਿਰ ਉਹ ਦਰਿਆਵਾਂ ਤੇ ਜਾਂਦੇ, ਖੂਹਾਂ ਤੇ ਜਾਂਦੇ ਨਹਾਉਣ। ਅੱਜ ਕੱਲ੍ਹ ਘਰਾਂ 'ਚ ਹੀ ਸਾਰਾ ਪ੍ਰਬੰਧ ਹੈ, ਮਹਾਰਾਜ ਦੀ ਕਿਰਪਾ ਹੋ ਗਈ, ਘਰੇ ਹੀ ਨਹਾਉਣ ਦਾ ਪ੍ਰਬੰਧ ਹੋ ਗਿਆ।
ਫਿਰ ਉਹ ਸੁਰਤੇ ਕਹਿੰਦੇ ਉੱਠ ਕੇ ਤਿੰਨਾਂ ਦਰਿਆਵਾਂ ਸਿਉ ਦੋਸਤੀ, ਦਰਿਆਵਾਂ ਨਾਲ ਉਹਨਾਂ ਦੀ ਦੋਸਤੀ ਹੁੰਦੀ ਕਿ ਉਹ ਨਿੱਤ ਜਾਣਾ ਸੀ ਨਹਾਉਣ, ਦੋਸਤੀ ਹੋ ਗਈ, ਜਿੱਥੇ ਨਿੱਤ ਜਾਈਏ ਦੋਸਤੀ। ਤਿੰਨਾਂ ਦਰਿਆਵਾਂ ਸਿਉ ਦੋਸਤੀ, ਕਹਿੰਦੇ ਉਹਨਾਂ ਨੇ ਦੋਸਤੀ ਕਰ ਲਈ ਦਰਿਆਵਾਂ ਨਾਲ। ਕਿਹਨਾਂ ਨੇ? ਜਿਹੜੇ ਰੱਬ ਦੇ ਪਿਆਰੇ ਨੇ, ਅੰਮ੍ਰਿਤ ਵੇਲੇ ਉੱਠਦੇ ਨੇ, ਇਸ਼ਨਾਨ ਕਰਦੇ ਨੇ ਤੇ ਰੱਬ ਦਾ ਨਾਮ ਜਪਦੇ ਨੇ। ਤੇ ਜਿਹੜਾ ਇਨਸਾਨ ਅੰਮ੍ਰਿਤ ਵੇਲੇ ਨਹੀਂ ਜਾਗਿਆ, ਵੇਖੋ ਸਰੀਰ ਦੀ ਸਮਰੱਥਾ ਮੁਤਾਬਕ, ਰੁੱਤ ਮੁਤਾਬਕ ਸਮਾਂ ਥੋੜਾ ਬਹੁਤਾ ਅੱਗੇ ਪਿੱਛੇ ਕਰ ਸਕਦੇ ਆ, ਪਰ ਇਹ ਨਹੀਂ ਵੀ ਦਿਨ ਚੜ੍ਹੇ ਤੱਕ ਤੁਸੀਂ ਸੁੱਤੇ ਰਹੋ, ਪਈ ਰਹੋ। ਪਿਛਲ ਰਾਤ ਨਾ ਜਾਗਿਓ, ਜੇ ਰਾਤ ਦੇ ਪਿਛਲੇ ਪਹਿਰ ਵੀ ਨਹੀਂ ਜਾਗਿਆ, ਮਹਾਰਾਜ ਕਹਿੰਦੇ ਜੀ ਬੰਦੜੋ ਮੋਇਓ ਹੇ, ਤੂੰ ਤਾਂ ਜਿਉਂਦਾ ਹੀ ਮਰਿਆ ਹੋਇਆ ਹੈ। ਫਿਰ ਇਹ ਲੰਬ ਹੈ ਭਾਈ, ਫਿਰ ਤੂੰ ਜਿਉਂਦਾ ਨਹੀਂ ਹੈ, ਤੂੰ ਤਾਂ ਜਿਉਂਦਾ ਹੀ ਮਰਿਆ ਹੋਇਆ ਹੈ। ਜਿਹੜਾ ਰਾਤ ਦੇ ਪਿਛਲੇ ਪਹਿਰ ਵੀ ਨਾ ਜਾਗੇ, ਦੋ ਤਰੀਕੇ ਹੈ, ਮਤਲਬ ਦੋ ਗੱਲਾਂ ਕਰਦੇ ਆ। ਇੱਕ ਤਾਂ ਇਹ ਵੀ ਅੰਮ੍ਰਿਤ ਵੇਲੇ ਨਹੀਂ ਜਾਗਿਆ, ਦੂਜਾ ਹੈ ਕਿ ਹੁਣ ਤੇਰੀ ਉਮਰ ਦਾ ਪਿਛਲਾ ਪਹਿਰ ਆ ਗਿਆ, ਤੇਰੀ ਜ਼ਿੰਦਗੀ ਰੂਪੀ ਰਾਤ ਦਾ ਆਖਰੀ ਪਹਿਰ ਚੱਲ ਪਿਆ, ਭਾਵ ਬੁਢਾਪੇ ਦੇ ਵਿੱਚ ਵੀ ਤੈਨੂੰ ਜੇ ਸਮਝ ਨਹੀਂ ਆਈ, ਫਿਰ ਤਾਂ ਭਾਈ ਤੂੰ ਜਿਉਂਦਾ ਹੀ ਮਰਿਆ। ਦੋ ਤਰੀਕੇ ਦੀਆਂ ਗੱਲਾਂ। ਇੱਕ ਹੈ ਵੀ ਤੂੰ ਅੰਮ੍ਰਿਤ ਵੇਲੇ ਨਹੀਂ ਜਾਗਿਆ, ਦੂਜਾ ਹੈ ਕਿ ਤੂੰ ਉਮਰ ਦੇ ਆਖਰੀ ਪੜਾਅ ਵਿੱਚ ਵੀ ਨਹੀਂ ਜਾਗਿਆ। ਜਾਗਣਾ ਦਾ ਵੇਲਾ ਤਾਂ ਵੈਸੇ ਉਮਰ ਦੇ ਵਿੱਚ ਤੇ ਮਹਾਰਾਜ ਕਹਿੰਦੇ ਪਹਿਲੋਂ ਹੀ ਜਾਗਣਾ ਬਣਦਾ ਹੈ। ਅੰਮ੍ਰਿਤ ਵੇਲੇ ਜ਼ਰੂਰ ਜਾਗਣਾ ਸੀ, ਭਾਵੇਂ ਕੋਈ ਵੀ ਅੰਮ੍ਰਿਤ ਉਮਰ ਹੋਵੇ। ਗੁਰਬਾਣੀ ਦੇ ਵਿੱਚ ਵੈਸੇ ਤਾਂ ਰੱਬ ਦਾ ਨਾਮ ਲੈਣ ਦਾ ਕੋਈ ਵਕਤ ਵੇਲਾ ਨਹੀਂ ਹੈ, ਦੱਸਿਆ ਮਹਾਰਾਜ ਨੇ। ਕਹਿੰਦੇ ਜੇ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲਾ ਭਗਤ ਹੋਏ। ਜੇ ਵੇਲਾ ਵਕਤ ਵਿਚਾਰੋਗੇ ਤੇ ਕਿਹੜੇ ਵੇਲੇ ਭਗਤੀ ਕਰੋਗੇ? ਫਿਰ ਮਹਾਰਾਜ ਕਹਿੰਦੇ ਆ ਭਾਈ ਜਿਹੜੇ ਟਾਈਮ ਪਰਮੇਸ਼ਰ ਨੂੰ ਅਰਾਧ ਲਗੇ, ਜਪ ਲਈਏ, ਉਹੀ ਵੇਲਾ ਚੰਗਾ ਹੈ। ਧੰਨ ਸੁ ਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ, ਧੰਨ ਸੁ ਦਿਨਸ ਸੰਜੋਗੜਾ, ਜਿਤ ਡਿਠਾ ਗੁਰ ਦਰਸਾਰ। ਬਸ ਜਦੋਂ ਗੁਰੂ ਦਾ ਦਰਸ਼ਨ ਹੋ ਜੇ ਉਹੀ ਵੇਲਾ ਧੰਨ ਹੋ ਜਾਂਦਾ ਹੈ। ਕੋਈ ਵੀ ਵੇਲਾ ਆਪਣੇ ਆਪ ਵਿੱਚ ਧੰਨਤਾ ਦੇ ਯੋਗ ਨਹੀਂ ਹੁੰਦਾ, ਧੰਨਤਾ ਦੇ ਯੋਗ ਉਹਨੂੰ ਬਣਾਉਣਾ ਪੈਂਦਾ ਹੈ। ਪਰ ਇੱਕ ਚੀਜ਼ ਜਿਹਨੂੰ ਗੁਰੂ ਨਾਨਕ ਮਹਾਰਾਜ ਜੀ ਨੇ ਸਤਿਕਾਰਿਆ, ਉਹ ਹੈ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਗੁਰਮਤਿ ਦੇ ਵਿੱਚ, ਗੁਰਮਤਿ ਵਿੱਚ ਕੀ ਬਾਕੀ ਧਰਮਾਂ ਦੇ ਵਿੱਚ ਵੀ ਅੰਮ੍ਰਿਤ ਵੇਲੇ ਦੀ ਮਹਾਨਤਾ ਸਾਰਿਆਂ ਧਰਮਾਂ ਨੇ ਦੱਸੀ ਹੈ।
ਸੋ ਐਸਾ ਵੇਲਾ ਹੈ ਜਦੋਂ ਥਕਾਵਟ ਲਹੀ ਹੈ, ਜਦੋਂ ਦਿਮਾਗ ਤੇ ਬੋਝ ਘੱਟ ਹੈ, ਸੋਚਾਂ ਵਿਚਾਰਾਂ ਘੱਟ ਨੇ ਤੇ ਰੱਬ ਦਾ ਨਾਮ ਜਪਣਾ ਥੋੜਾ ਆਸਾਨ ਹੁੰਦਾ ਹੈ। ਜਦੋਂ ਕੰਮ ਦੀ ਬਹੁਤੀ ਖਿੱਚ ਨਹੀਂ ਹੈ, ਜਦੋਂ ਤੁਹਾਨੂੰ ਕਿਤੇ ਹੋਰ ਧੰਦਿਆਂ ਦੀ ਤਾਂਘ ਨਹੀਂ ਹੈ, ਐਸਾ ਵੇਲਾ। ਸਾਰੇ ਧਰਮਾਂ ਨੇ ਅੰਮ੍ਰਿਤ ਵੇਲੇ ਦਾ ਸਤਿਕਾਰ ਕੀਤਾ ਹੈ ਤੇ ਸਿੱਖ ਮਤ ਵਿੱਚ ਤੇ ਬਹੁਤ ਹੀ ਹੈ। ਸੋ ਜਿਹੜਾ ਇਨਸਾਨ ਅੰਮ੍ਰਿਤ ਵੇਲੇ ਨਹੀਂ ਜਾਗਦਾ ਉਹਨੂੰ ਕਹਿੰਦੇ ਨੇ, ਜੇ ਅੰਮ੍ਰਿਤ ਵੇਲੇ ਨਹੀਂ ਜਾਗਿਆ ਤੇ ਕੋਝਾ ਜੀਵਨ ਜਿਉਂਦਾ ਹੈ ਤਾਂ ਫਿਰ ਇਹ ਜਿਉਣ ਥੋੜ੍ਹੋਂ ਹੈ, ਜਿਉਂਦਾ ਹੀ ਮਰਿਆ। ਜੇ ਅੰਮ੍ਰਿਤ ਵੇਲੇ ਜਾਗਣ ਦਾ ਮਤਲਬ ਇਹ ਨਹੀਂ ਵੀ ਤੁਸੀਂ ਕਮਾਈ ਤੁਹਾਡੇ ਕਰ ਲਈ ਹੈ ਤੁਸੀਂ ਤੇ ਹੁਣ ਲੋੜ ਨਹੀਂ। ਅੰਮ੍ਰਿਤ ਵੇਲੇ ਦਾ ਜਾਗਣਾ ਕੱਲਾ ਕਮਾਉਣ ਲਈ ਨਹੀਂ ਹੁੰਦਾ। ਹਾਂ, ਇਹ ਵੀ ਹੈ ਵੀ ਆਰਥਿਕ ਪੱਖ ਤੋਂ ਜਿਹੜੇ ਲੋਕ ਅੰਮ੍ਰਿਤ ਵੇਲੇ ਜਾਗਦੇ ਨੇ ਉਹ ਆਪਣੀ ਜ਼ਿੰਦਗੀ ਵਿੱਚ ਜ਼ਿਆਦਾ ਕਾਮਯਾਬ ਹੁੰਦੇ ਨੇ, ਉਹ ਆਪਣੀ ਜ਼ਿੰਦਗੀ ਵਿੱਚ ਜ਼ਿਆਦਾ ਤਰੱਕੀ ਕਰਦੇ ਨੇ। ਜਿਹੜੇ ਬੱਚੇ ਅੰਮ੍ਰਿਤ ਵੇਲੇ ਉੱਠ ਕੇ ਪੜ੍ਹਦੇ ਨੇ ਉਹਨਾਂ ਨੂੰ ਪ੍ਰਮਾਤਮਾ ਵਿੱਦਿਆ ਜ਼ਿਆਦਾ ਬਖਸ਼ਿਸ਼ ਕਰਦਾ ਹੈ। ਹਿੰਮਤੀ ਨੇ ਲੋਕ, ਅੱਗੇ ਵਧਣ ਵਾਲੇ ਨੇ, ਜ਼ਿੰਦਗੀ ਵਿੱਚ ਕੋਈ ਟੀਚਾ ਸਰ ਕਰ ਸਕਦੇ ਨੇ। ਸੋ ਇਸੇ ਤਰ੍ਹਾਂ ਧਰਮ ਦੇ ਵਿੱਚ ਵੀ, ਕਿਉਂਕਿ ਧਰਮ ਵੀ ਜਿਹੜਾ ਹੈ ਕਿਸੇ ਆਲਸੀ ਆਦਮੀ ਦਾ, ਨਿਕੰਮੇ ਤੇ ਵਿਹਲੇ ਆਦਮੀ ਦਾ ਕੰਮ ਨਹੀਂ ਹੈ। ਧਰਮ ਕਮਾਉਣਾ ਵੀ ਹਿੰਮਤੀ ਉਦਮੀ ਆਦਮੀ ਦਾ ਹੀ ਕੰਮ ਹੈ। ਸੁਭਾਵਿਕ ਹੈ ਜਿਹੜਾ ਇਨਸਾਨ ਧਰਮ ਵਿੱਚ ਪੂਰਾ ਹੋਊਗਾ ਉਹ ਜ਼ਿੰਦਗੀ ਵਿੱਚ ਵੀ ਪੂਰਾ ਹੋਊਗਾ। ਦੂਜੇ ਪਾਸੇ ਜਿਹੜਾ ਜ਼ਿੰਦਗੀ 'ਚ ਕਾਮਯਾਬ ਹੋਊ ਉਹ ਧਰਮੀ ਵੀ ਹੋਊ। ਦੋਨੇ ਗੱਲਾਂ ਰਿਲੇਟ ਕਰਦੀਆਂ। ਜਿਹੜਾ ਬੰਦੇ ਕੋਲ ਪੈਸਾ ਨਹੀਂ ਉਹ ਧਰਮੀ ਵੀ ਨਹੀਂ ਹੋ ਸਕਦਾ, ਕਿਉਂਕਿ ਉਹ ਉੱਧਰ ਵੀ ਨਹੀਂ ਕਮਾ ਸਕਦਾ ਤੇ ਉਹ ਧਰਮ ਵੀ ਨਹੀਂ ਕਮਾ ਸਕਦਾ। ਇਹ ਕੰਮ ਵੱਲੋਂ ਵੀ ਆਲਸੀ ਤੇ ਨਿਕੰਮਾ ਤੇ ਵਿਹਲੜ ਹੈ ਤੇ ਗਰੀਬ ਹੈ, ਉਹ ਬੰਦਾ ਧਰਮ ਵੱਲੋਂ ਵੀ ਖੁੰਝੂਗਾ ਲਾਜ਼ਮੀ, ਕਿਉਂਕਿ ਹਿੰਮਤ ਨਹੀਂ। ਜੇ ਹਿੰਮਤ ਹੋਊਗੀ ਤੇ ਧਰਮ ਵੀ ਫੇਰ ਹੀ ਹੈ, ਗੁਰੂ ਕੋਲ ਵੀ ਫੇਰ ਆ ਸਕਦਾ ਹੈ। ਇਸ਼ਨਾਨ ਉੱਠਣਾ ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਕਰਨਾ, ਇਹ ਗੁਰੂ ਕੋਲ ਪਹੁੰਚਣਾ, ਤੇ ਦੂਜੇ ਪਾਸੇ ਸੋ ਇਹ ਬੰਦਾ ਜਿਹੜੇ ਨੂੰ ਜ਼ਿਆਦਾ ਕੰਮ ਹੋਣਗੇ ਉਹ ਜ਼ਿਆਦਾ ਸਮਾਂ ਵੱਖ-ਵੱਖ ਚੀਜ਼ਾਂ ਲਈ ਕੱਢ ਸਕਦਾ ਹੈ। ਜਿਹਦੇ ਕੋਲ ਕੰਮ ਕੋਈ ਨਹੀਂ ਉਹ ਧਰਮ ਵੀ ਨਹੀਂ ਕਮਾ ਸਕਦਾ। ਜਿਹੜਾ ਵਿਹਲਾ ਆਦਮੀ ਹੈ ਨਾ, ਇਨ ਕੋਈ ਇਹ ਤਾਂ ਭਾਈ ਜਮਾਂ ਵਿਹਲਾ, ਉਹ ਧਰਮ ਵੀ ਨਹੀਂ ਕਮਾ ਸਕਦਾ, ਕਿਉਂਕਿ ਜਦੋਂ ਉਹ ਪੈਸਾ ਵੀ ਨਹੀਂ ਕਮਾਉਣ ਜੋਗਾ ਧਰਮ ਕਿੱਥੋਂ ਕਮਾ ਲੂਗਾ? ਧਰਮ ਕਮਾਉਣਾ ਤਾਂ ਪੈਸਾ ਕਮਾਉਣ ਨਾਲੋਂ ਜ਼ਿਆਦਾ ਔਖੀ ਗੱਲ ਹੈ।
ਸੋ ਕਿਉਂਕਿ ਪੈਸਾ ਕਮਾਉਣ ਵਿੱਚ ਤਾਂ ਲਾਲਚ ਲੁਕਿਆ ਹੁੰਦਾ ਬੰਦੇ ਦਾ, ਤਾਂ ਲਾਲਚ ਹੁੰਦਾ, ਇੱਥੇ ਤਾਂ ਲਾਲਚ ਵੀ ਕੋਈ ਨਹੀਂ। ਹਾਂਜੀ, ਬਣੇ ਤਾਂ ਹੁੰਦਾ ਤਾਂ ਹੈ, ਪਰ ਸਮਝਦਾ ਨਹੀਂ ਕੋਈ ਲਾਲਚ। ਕਿਉਂਕਿ ਕਿਉਂ ਨਹੀਂ ਸਮਝਦਾ? ਕਿਉਂਕਿ ਇਸ ਕੀਮਤੀ ਚੀਜ਼ ਦੀ ਸਾਨੂੰ ਕਦਰ ਨਹੀਂ। ਪੈਸੇ ਦੀ ਕੀਮਤ ਸਮਝਦੇ ਹਾਂ, ਧਰਮ ਦੀ ਸਾਨੂੰ ਕਦਰ ਨਹੀਂ ਪਤਾ, ਤਾਂ ਨਹੀਂ ਇਹਦਾ ਲਾਲਚ ਕਰਦੇ। ਲਾਲਚ ਨਹੀਂ ਮਾੜਾ, ਲਾਲਚ ਚੰਗਾ ਹੈ, ਪਰ ਚੰਗੇ ਗੁਣਾਂ ਦਾ, ਚੰਗੇ ਕੰਮਾਂ ਦਾ ਲਾਲਚ ਹੋਵੇ। ਗੁਰੂ ਨਾਨਕ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਪੜ੍ਹਦੇ ਨਾ ਆਪਾਂ, ਇਹ ਲਾਲਚ ਹਉ ਗੁਣ ਤਉ ਉਚਰੋ। ਕਹਿੰਦੇ ਮੈਨੂੰ ਇਹ ਲਾਲਚ ਹੈ ਤਾਂ ਹੀ ਮੈਂ ਤੁਹਾਡੇ ਗੁਣ ਉਚਰਦਾ। ਲਾਲਚ ਬਗੈਰ ਥੋੜ੍ਹੋਂ ਗੁਣ ਉਚਾਰੇ ਜਾਂਦੇ ਆ। ਗੁਰੂ ਦੀ ਹਜ਼ੂਰੀ 'ਚ ਆਉਣਾ ਵੀ ਲਾਲਚ ਬਗੈਰ ਸੰਭਵ ਨਹੀਂ। ਇੱਥੇ ਵੀ ਲਾਲਚ ਹੋਵੇ, ਪਰ ਲਾਲਚ ਵਿੱਚ ਭਾਵਨਾ ਮਾੜੀ ਨਾ ਹੋਵੇ। ਆਪਣਾ ਜੀਵਨ ਸਵਾਰਨ ਦਾ ਲਾਲਚ ਹੋਵੇ, ਗੁਰੂ ਤੋਂ ਕੁਝ ਸਿੱਖਣ ਦਾ ਲਾਲਚ ਹੋਵੇ। ਲਾਲਚ ਬਗੈਰ ਥੋੜ੍ਹਾ ਕੁਝ ਬਣਦਾ ਹੈ। ਲਾਲਚ ਬਗੈਰ ਤਾਂ ਤੁਸੀਂ ਬੱਚਿਆਂ ਨੂੰ ਸਕੂਲ ਵੀ ਨਹੀਂ ਪੜ੍ਹਾਉਂਦੇ। ਉੱਥੇ ਵੀ ਲਾਲਚ ਕਰਦੇ ਆ ਕਿ ਬੱਚਿਆਂ ਦੀ ਜ਼ਿੰਦਗੀ ਸਵਰੇ, ਇਹ ਕਮਾਉਣ, ਫਿਰ ਕਮਾਉਣ ਤੇ ਸਾਨੂੰ ਫੜਾਉਣ। ਲਾਲਚ ਤਾਂ ਸਾਨੂੰ ਵੀ ਹੈ। ਜੇ ਬੱਚੇ ਨਹੀਂ ਪੜ੍ਹਦੇ ਤੇ ਸਾਨੂੰ ਕਿਤੇ ਨਾ ਕਿਤੇ ਇਸ ਗੱਲ ਦਾ ਡਰ ਹੈ ਨਾ ਵੀ ਇਹ ਨਿਕੰਮੇ ਰਹਿ ਗਏ, ਇਹ ਘੱਟ ਕਮਾਉਣ ਜੋਗੇ ਰਹਿ ਗਏ ਤੇ ਸਾਡਾ ਬੁਢਾਪਾ ਰੋਲ ਦੇਣਗੇ। ਕਮਾਈ ਬਗੈਰ ਤਾਂ ਸਾਡਾ ਬੁਢਾਪਾ ਵੀ ਨਹੀਂ ਸਾਂਭਣਾ। ਅਸੀਂ ਉਹਨਾਂ ਦੇ ਭਵਿੱਖ ਲਈ ਨਹੀਂ ਪੜ੍ਹਾਉਂਦੇ, ਨਾਲ ਨਾਲ ਅਸੀਂ ਆਪਣੇ ਭਵਿੱਖ ਲਈ ਵੀ ਉਹਨਾਂ ਤੇ ਜ਼ੋਰ ਲਾਉਂਦੇ ਹਾਂ ਵੀ ਸਾਡਾ ਭਵਿੱਖ ਵੀ ਉਹਨਾਂ ਦੇ ਨਾਲ ਜੁੜਿਆ ਹੋਇਆ ਹੁੰਦਾ ਹੈ, ਸਾਡਾ ਬੁਢਾਪਾ ਵੀ ਉਹਨਾਂ ਦੇ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਸੋ ਕਹਿਣ ਦਾ ਭਾਵ, ਜੋ ਕੁਝ ਪ੍ਰਮਾਤਮਾ ਜੀ ਨੇ ਬਣਾਤਾ ਉਹ ਮਾੜਾ ਤਾਂ ਨਹੀਂ ਹੋ ਸਕਦਾ, ਲਾਲਚ ਵੀ ਨਹੀਂ ਮਾੜਾ ਹੋ ਸਕਦਾ, ਉਹਦੀ ਵਰਤੋਂ ਗਲਤ ਹੋ ਸਕਦੀ ਹੈ। ਚਲੋ ਸਮਾਂ ਆਪਾਂ ਸਮਾਪਤੀ ਕਰਨੀ ਹੈ ਜਲਦੀ। ਸ਼ੇਖ ਫਰੀਦ ਸਾਹਿਬ ਫਰਮਾਉਂਦੇ ਨੇ,
ਜੇ ਤੈ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਏ।
ਕਹਿੰਦੇ ਐ ਬੰਦੇ, ਜੇ ਤੂੰ ਰੱਬ ਨੂੰ ਭੁਲਾ ਦਿੱਤਾ ਤਾਂ ਰੱਬ ਨੇ ਤੈਨੂੰ ਨਹੀਂ ਭੁਲਾਇਆ। ਪ੍ਰਭਾਵ ਪਰਮਾਤਮਾ ਹਰ ਵੇਲੇ ਤੇਰੇ ਅਮਲਾਂ ਨੂੰ ਵੇਖ ਰਿਹਾ ਹੈ। ਜੋ ਕੁਝ ਤੂੰ ਕਰਦਾ ਹੈ ਰੱਬ ਦਾ ਤੇਰੇ ਤੇ ਧਿਆਨ ਹੈ। ਤੂੰ ਰੱਬ ਨੂੰ ਭੁਲਾਈ ਬੈਠਾ ਹੈ, ਰੱਬ ਨਹੀਂ ਤੈਨੂੰ ਭੁੱਲਿਆ, ਉਹ ਤੈਨੂੰ ਵੇਖ ਰਿਹਾ ਹੈ। ਸਦ ਸੁਣਦਾ ਸਦ ਵੇਖਦਾ ਕਿਉਂ ਮੁੱਕਰ ਪਾਇਆ ਜਾਏ। ਤੂੰ ਉਹਦੇ ਤੋਂ ਕਿਵੇਂ ਮੁੱਕਰ ਜਾਏਗਾ? ਉਹ ਸਦਾ ਤੈਨੂੰ ਵੇਖ ਰਿਹਾ ਹੈ ਤੇ ਸਦਾ ਤੇਰੀ ਹਰ ਗੱਲ ਨੂੰ ਸੁਣ ਰਿਹਾ ਹੈ। ਭਾਵ ਅਸੀਂ ਉਸ ਰੱਬ ਤੋਂ ਕਿਸੇ ਵੀ ਗੱਲ ਤੋਂ, ਕਿਸੇ ਵੀ ਐਬ ਤੋਂ, ਕਿਸੇ ਗੁਨਾਹ ਤੋਂ, ਕਿਸੇ ਵਿਕਾਰ ਤੋਂ ਮੁੱਕਰ ਨਹੀਂ ਸਕਦੇ, ਕਿਉਂਕਿ ਉਹ ਹਰ ਵੇਲੇ ਦਾ ਸਾਡਾ ਸਾਖੀ ਹੈ, ਗਵਾਹ ਹੈ।
ਹਰ ਵੇਲੇ ਸਾਨੂੰ ਵੇਖ ਰਿਹਾ ਹੈ। ਸੋ ਦੋ ਸ਼ਲੋਕਾਂ ਦੀ ਵਿਚਾਰ ਆਪਾਂ ਅੱਜ ਗੁਰੂ ਕੀ ਬਾਣੀ ਦੇ ਵਿੱਚੋਂ ਸਾਂਝੀ ਕੀਤੀ ਹੈ। ਭਾਈ ਇਕੱਤਰ ਸਿੰਘ ਇਹਨਾਂ ਦੇ ਵੱਲੋਂ ਗੁਰੂ ਘਰ ਵਿਖੇ ਪਾਵਨ ਬਾਣੀ ਦੇ ਸਹਿਜ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ। ਆਓ ਪਾਵਨ।